ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਮੇਰਾ ਨਾਮ ਪ੍ਰਿਤਪਾਲ ਸਿੰਘ, ਮੋਬਾਈਲ ਨੰਬਰ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ। ਸੋ ਅੱਜ ਦੀ ਵੀਡੀਓ ਆਪਣੇ ਘਰੋਂ ਕਵਰ ਕਰਦੇ ਪਏ। ਤੁਸੀਂ ਦੇਖਦੇ ਕਿ ਆਪਾਂ ਇੱਥੋਂ ਕੱਟੇ ਵੀਡੀਓ ਕਵਰ ਕਰਦੇ ਨੇ। ਕੱਟੇ ਵੀ ਆਪਣੇ ਕੋਲ ਹੈਗੇ ਵਿੱਚ, ਇਹ ਵੀ ਇਹਨਾਂ ਸੋਚਿਆ ਕਿ ਮੁੱਕ ਗਈਆਂ, ਉਹ ਛੱਪੜ 'ਚ ਬੈਠੀਆਂ। ਤੇ ਅੱਜ ਆਪਾਂ ਕੱਟਾ ਲੈ ਕੇ ਆਏ ਹਾਂ, ਨਵਾਬ ਸਾਹਣ ਦਾ ਬੱਚਾ। ਸੋ ਦੇਖੋ ਕੱਟੇ ਦੀ ਕੁਆਲਿਟੀ ਵਗੈਰਾ ਚੈੱਕ ਕਰੋ ਕੱਟੇ ਦੀ, ਤੇ ਇਹਦਾ ਰਿਕਾਰਡ ਵੀ ਆਪਾਂ ਨੂੰ ਸਾਰਾ ਪਤਾ ਵਿੱਚ। ਵੀਰ ਕਹਿੰਦੇ ਕੱਟਾ ਲੈਣਾ ਯਾਰ, ਚੰਗਾ ਰਿਕਾਰਡ ਵਾਲਾ ਹੋਵੇ, ਅਸੀਂ ਫਲਾਣੇ ਥਾਂ ਜਾਵਾਂਗੇ, ਚੰਗੇ ਰੁਪਏ ਲਾ ਦਾਂਗੇ। ਹੁਣ ਜੇ ਆਪਾਂ ਇਹਨੂੰ ਕਹਿ ਦਈਏ ਬਈ ਇਹ ਦੰਦੋਂ ਖੀਰਾ ਕੱਟਾ, ਸਿਰਫ ਇਹਦੀ ਪੰਦਰਾਂ ਮਹੀਨੇ ਏਜ ਆ, ਨਵਾਬ ਸਾਹਣ ਦਾ ਆਪ ਆ, ਜਿਹੜੇ ਦਾ ਰਿਕਾਰਡ ਪਤਾ ਹੁੰਦਾ। ਇਹ ਨਹੀਂ ਗੱਲ ਵੀ ਮੈਂ ਪੰਜ ਦਸ ਹਜ਼ਾਰ ਨਫਾ ਲੈਣ ਦਾ ਮਾਰਾ ਝੂਠ ਵੱਢੀ ਜਾਵਾਂ, ਚਾਹੇ ਦੋ ਨਫਾ ਦੇਵੇ, ਚਾਰ ਦੇਵੇ। ਜਿਹੜੇ ਵੀਰ ਨੇ ਦਿੱਤਾ ਕੱਟਾ, ਕਹਿੰਦਾ ਰੱਖਣ ਵਾਲੇ ਬੰਦੇ ਨੂੰ ਦੇਣਾ। ਜੈਡ ਬਲੈਕ ਬਿਲਕੁਲ ਕੱਟਾ ਹੈਗਾ, ਇੱਕ ਵਾਲ ਵੀ ਨਹੀਂ ਵਾਈਟ ਇਹਦੇ। ਸੋ ਦੇਖੋ ਬਲੈਕ ਕੱਟਾ ਤੇ ਸੋਹਣਾ ਪਲਿਆ ਵਾ ਕੱਟਾ, ਸਿਰਫ ਚੌਦਾਂ ਪੰਦਰਾਂ ਮਹੀਨੇ ਕੱਟੇ ਦੀ ਏਜ ਹੈਗਾ। ਤੇ ਕੋਈ ਸਾਂਭਣ ਵਾਲਾ ਵੀਰ ਹੋਵੇ, ਉਹਨੇ ਲਈ ਦਿਖਾ ਦੇ ਇੱਥੇ ਕੈਮਰਾ ਕਰਕੇ। ਤੇ ਸ਼ਾਂਤ ਸੁਭਾਅ ਦੇਖੋ ਯਾਰ ਕੱਟੇ ਦਾ, ਪੂਰਾ ਠੰਡਾ ਜਮਾ ਐਨ ਮਸਤ। ਤੇ ਤਕਰੀਬਨ ਆਪਾਂ ਸਾਂਭੀਏ ਸਿਰਫ ਪੰਜ ਤੋਂ ਛੇ ਮਹੀਨੇ ਕੱਟਾ ਸਾਂਭ ਕੇ ਹਨਾ, ਕ੍ਰੋਸਿੰਗ ਦੇਣ ਦੇ ਕਾਬਲ ਆ ਕੱਟਾ ਅੱਕ ਦੇ ਇੱਧਰ ਨੂੰ। ਸੋ ਅੱਜ ਲਿਆ ਕੇ ਗੱਡੀ ਚੋਂ ਉਤਾਰ ਰਹੀ ਹਲੇ, ਤੇ ਸੋਹਣੇ ਰਿਕਾਰਡ ਵਾਲਾ ਕੱਟਾ ਵਿਕਾਊਗਾ ਜੀ। ਤੇ ਰੇਟ ਵੀ ਇਹਦਾ ਮੈਂ ਵਿੱਚ ਹੀ ਦੱਸ ਦਿੰਦੇ ਆ, ਪੰਜਾਹ ਹਜ਼ਾਰ ਰੁਪਏ ਫਿਕਸ ਬਾਈ ਜੀ। ਇਹਦੇ ਵਿੱਚੋਂ ਛੋੜ ਛੱਪਾ ਹੀ ਕਰਾਂਗੇ। ਕੋਈ ਵੀਰ ਮਹੀਨੇ ਨੂੰ ਆ ਕੇ ਕਹੇ ਬਾਈ ਪੰਜਾਹ ਦਾ ਦੇ ਦੇ, ਬਾਈ ਦੇਣਾ ਨਹੀਂ। ਇਹ ਦੋ ਚਾਰ ਦਿਨ ਦਾ ਰੇਟ ਆ, ਪੰਜਾਹ ਹਜ਼ਾਰ ਰੁਪਿਆ। ਹਲੇ ਬੱਚਾ ਹੈਗਾ, ਟੈਸਟੀਕਲ ਵਗੈਰਾ ਦੇਖੋ ਵਧੀਆ ਸਾਫ ਸੁਥਰੇ। ਤੇ ਇਹਦੀ ਮਾਂ ਦਾ ਦੁੱਧ ਲੇਵਾ ਦੇਖ ਕੇ ਪਤਾ ਲੱਗਦਾ ਸੀ ਮੱਝ ਸੂਣ ਦੇ ਬਿਲਕੁਲ ਨਜ਼ਦੀਕ ਆ, ਦੋ ਚਾਰ ਦਿਨ ਦੇ ਵਿੱਚ ਵਿੱਚ ਹੀ ਜਿੱਥੋਂ ਆਪਾਂ ਲੈ ਕੇ ਆਏ ਆ। ਇਹ ਸੋਲਾਂ ਸਤਾਰਾਂ ਕਿਲੋ ਦੀ ਮੈਂਹ ਦਾ ਬੱਚਾ ਹੈਗਾ, ਉਹਦਾ ਲੇਵਾ ਦੇਖ ਕੇ ਪਤਾ ਲੱਗਦਾ ਕਿ ਵਾਕਈ ਵੀਰ ਦੱਸਦੇ ਕਿ ਸਤਾਰਾਂ ਕਿਲੋ, ਪਰ ਤੁਸੀਂ ਸੋਲਾਂ ਕਿਲੋ ਦੁੱਧ ਮੰਨ ਕੇ ਸਟਰਾ ਬਾਈਆਂ ਨੇ ਆਪਾਂ ਨੂੰ ਦਿਖਾਇਆ ਨਵਾਬ ਦਾ ਬਿਲਕੁਲ। ਸੋ ਅੱਜ ਤੱਕ ਆਪਾਂ ਕਦੇ ਨਿੱਤ ਰਿਕਾਰਡ, ਕਦੇ ਉਹਦਾ ਰਿਕਾਰਡ ਬਣਾ ਦੇ, ਪਰ ਜਿਹੜੀ ਚੀਜ਼ ਦਾ ਪਤਾ ਕੋਈ ਇਹ ਨਹੀਂ ਗੱਲ ਜਿੱਥੇ ਕੱਟੀਆਂ ਖੜੀਆਂ ਕਹਿੰਦੇ ਸੱਤਿਆਨਾਸੀ ਸਾਢੇ ਸੱਤਿਆਨਾਸੀ ਨਾ ਵੀ ਕੋਈ ਐਡੇ ਚੱਕਰ ਨਹੀਂ, ਕੋਈ ਵੇਚਣ ਦਾ ਵਾਪਸ ਨਹੀਂ, ਕਿਉਂਕਿ ਮੇਰੇ ਕੋਲ ਦੋ ਸਾਹਣ ਕਿ ਨੀਲੀ ਦਾ ਵੀ ਤੇ ਇੱਕ ਪੂਰਾ ਖੜਾ ਹੈਗਾ। ਪੰਜਾਹ ਹਜ਼ਾਰ ਦਾ ਕੱਟਾ ਬਾਈ ਜੀ ਦੇਵਾਂਗੇ। ਬਲੱਡ ਲਾਈਨ ਨਵਾਬ ਦਾ ਆਪਾ ਤੇ ਮਾਂ ਦਾ ਰਿਕਾਰਡ ਸੋਲਾਂ ਕਿਲੋ ਆ। ਕੋਈ ਹਰਿਆਣੇ 'ਚ ਨਹੀਂ ਗਏ, ਕੋਈ ਪਟਿਆਲੇ 'ਚ ਨਹੀਂ ਗਏ, ਨਾਲ ਲੱਗਦੇ ਸ਼ਹਿਰ ਭਦੌੜ ਸ਼ਹਿਰ ਤੋਂ ਖਰੀਦਿਆ, ਸ਼ਹਿਰ ਦੇ ਵਿੱਚੋਂ ਕੱਟਾ ਆਪਣੇ ਕੋਲੇ ਆਏਗਾ। ਤੇ ਵੀਰ ਨੇ ਸਪੈਸ਼ਲ ਫੋਨ ਲਾ ਸੱਦਿਆ ਕਿ ਲੋਕ ਕੱਟਾ ਲੈ ਜਾ ਨਾ ਯੂਪੀ ਆਉਣ ਦੀ ਦੇਣਾ ਜਾਵਾਂ। ਸੋ ਮਾਲ ਮੁੱਲ ਦੇ ਵਿੱਚ ਕੱਟਾ ਮਿਲਣਾ, ਕੋਈ ਨਹੀਂ ਗੱਲ ਵੀ ਨਵਾਬ ਦਾ ਆ ਗਿਆ ਇਹ ਦੋ ਲੱਖ ਬਾਈ ਜੀ, ਚਰਨ ਲਾ ਗਿਆ ਇਸਕੋ ਮੈंने ਜੇ ਕਰਾਇਆ ਟੱਕਾ ਨਹੀਂ ਕਰਾਇਆ ਤਾਂ ਹੁਣ ਬੰਨੇ ਰਹਿ ਗਏ, ਪਰ ਜਿਹੜੇ ਵੀਰ ਤੋਂ ਲੈ ਕੇ ਆਇਆ ਉਹਨੇ ਸਾਂਭਿਆ ਵਧੀਆ। ਸੋ ਮੋਹਰੀ ਨਿਕਲ ਕਣ ਕਰਦਾ ਬਾਈਆਂ ਸਾਂਭਿਆ ਵਾ ਸੀਗਾ। ਵੀਰ ਇਹ ਕ੍ਰੋਸਿੰਗ ਖਾਤਰ ਲੈਣਾ ਹੋਵੇ ਨਾ ਅੱਜ ਟਾਈਮ, ਜਿਵੇਂ ਵੀਰ ਕਹਿੰਦੇ ਕੋਈ ਸੀਮਨ ਦਾ ਦੌਰ ਆ, ਮੱਝਾਂ ਸੀਮਨ ਤੇ ਨਹੀਂ ਠਹਿਰਦੀਆਂ। ਮੇਰੇ ਹਿਸਾਬ ਨਾਲ ਸੱਠ ਤੋਂ ਪੈਂਹਠ ਪਰਸੈਂਟ ਦਾ ਆਪਣੇ ਵੀਰ ਮੱਝਾਂ ਸੀਮਨ ਤੋਂ ਬਿਨਾਂ ਇੱਕ ਰਿਸੀਵ ਹੋਣ ਦੇ ਕਾਰਨ ਹਨਾ ਖਰਾਬ ਹੋ ਜਾਂਦੇ। ਜੇ ਤੁਸੀਂ ਥੋੜਾ ਜਿਹਾ ਹਲੇ ਮੰਨ ਕੇ ਚਲੋ ਬੱਚਾ ਕਰਕੇ ਨਾ ਰਾਉਂਡ ਮੋੜ ਦੂਗਾ। ਤੇ ਨਵਾਬ ਦਾ ਬਿਲਕੁਲ ਸਟਾਰ ਵਗੈਰਾ ਦੇਖਿਆ ਤਾਂ ਬਾਈ ਨੇ ਤਸੱਲੀ ਨਾਲ ਮਾਨ ਆਪਾਂ ਨੂੰ ਦਿੱਤਾ ਕੱਟਾ, ਤੇ ਚੰਗੇ ਸਾਫ ਸੁਥਰੇ ਟੈਸਟੀਕਲਾਂ ਦਾ ਪੰਜਾਹ ਹਜ਼ਾਰ ਚ ਗੁੰਜਾਇਸ਼ ਕਰ ਦਾਂਗੇ। ਜੈਡ ਬਲੈਕ ਕੱਟਾ ਜਮਾ ਐ ਸਾਂਭਿਆ ਬਾਈ, ਗੋਲ ਮਟੋਲ ਪਿਆ ਮਗਰ ਜਮਾ। ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ ਨਾਲ।